ਆ ਜਾ ਭਰਾਵਾ।
ਆ ਗਈ, ਆ ਗਈ ਆ।
ਉਹ ਤੁਸੀਂ ਦਿਨੇ ਹੀ ਕੁੰਡੀਆਂ ਲਾ ਛੱਡਿਆ ਕਰੋ।
ਹੁਣ ਦੁਪਹਿਰ ਦਾ ਟਾਈਮ ਹੈ, ਤਾਂ ਹੀ ਕਰਕੇ।
ਅੱਛਾ, ਮੇਰੀ ਸੁਣੋ ਗੱਲ, ਭੈਣ ਆਉਂਦੀ ਏ।
ਆਹੋ, ਕਿਰਨ ਆਂਦੀ ਵੀ ਮੈਨੂੰ ਫੋਨ ਆ ਗਿਆ।
ਤੁਹਾਨੂੰ ਵੀ ਫੋਨ ਆ ਗਿਆ ਵਾ?
ਹੋਰ ਕੀ।
ਲੈ, ਮੈਂ ਕਿਹਾ ਸ਼ਾਇਦ ਤੁਹਾਨੂੰ ਪਤਾ ਨਹੀਂ ਆ। ਅੱਛਾ, ਕਿਰਨ ਵਾਸਤੇ ਸਮਾਨ ਲੈ ਕੇ ਆਵਾਂ ਤੇ ਇਹ ਹੈਗੀ ਜੇ ਮਕਰੋਨੀ ਤੇ ਪਾਸਤਾ, ਤੁਸੀਂ ਆਪ ਬਣਾਇਓ ਮੰਮਾ। ਠੀਕ ਆ, ਉਹ ਸ਼ੌਕੀਨ ਆ ਨਾ।
ਹਾਂ ਹਾਂ ਹਾਂ, ਖੁਸ਼ ਹੋ ਜਾਏਗੀ ਆ।
ਹਾਂ,
ਚੱਲ ਚੰਗਾ, ਮੈਂ ਸੀਮਾ ਨੂੰ ਕਿਹਾ ਉਹਦੇ ਕਮਰੇ 'ਚ ਚਾਦਰ ਚੁਦਰ ਚੇਂਜ ਕਰ ਦੇ।
ਉਹ ਸਾਰਾ ਕੁਝ ਸਹੀ ਕਰਵਾਤਾ ਨਾ, ਚਾਦਰ ਚੁੱਦਰ ਨਵੀਂ ਕਰਵਾਤੀ ਨਾ, ਸਾਰਾ ਤੁਸੀਂ ਆਪ ਧਿਆਨ ਰੱਖਣਾ ਸੀ।
ਹਾਂ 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 ਹਾਂ। ਅੱਜ ਅੱਜ ਹੁਣ ਨਾ ਐਤਕੀ ਉਹਨੂੰ ਕੋਈ ਮੌਕਾ ਨਹੀਂ ਦੇਣਾ ਬੋਲਣ ਦਾ।
ਉਹ ਚੱਲ ਮੰਮੀ ਕਿੰਨੀ ਆਹੋ, ਕੋਈ ਗੱਲ ਨਹੀਂ।
ਹਾਂ, ਬਾਕੀ ਤੂੰ ਸਾਂਭ ਲਈ। ਚੱਲ ਆ ਜਾ।
ਸੀਮਾ।
ਆ ਗਏ ਜੇ?
ਅੱਛਾ, ਮੇਰੀ ਸੁਣ ਗੱਲ, ਤੈਨੂੰ ਪਤਾ ਭੈਣ ਆਉਂਦੀ ਆ?
ਹਾਂਜੀ, ਲੱਗ ਗਿਆ ਪਤਾ ਮੈਨੂੰ।
ਦੱਸਤਾ ਮੰਮੀ ਨੇ?
ਹਾਂਜੀ ਹਾਂਜੀ, ਆਉਂਦੀ।
ਆ ਕਹਿੰਦੇ ਫੋਨ ਆਇਆ, ਸਭ ਤੋਂ ਪਹਿਲਾਂ ਮੈਨੂੰ ਹੀ ਫੋਨ ਕੀਤਾ ਸੀ।
ਹਾਂਜੀ ਹਾਂਜੀ, ਮੈਨੂੰ ਪਤਾ। ਮੈਂ ਤਾਂ ਮੰਮੀ ਨੂੰ ਕਹਿਣੀ ਆ, ਤੁਸੀਂ ਐਵੇਂ ਟੈਨਸ਼ਨ ਲੈਣ ਦਿਓ, ਭਰਾ ਨੂੰ ਤੇ ਫੋਨ ਪਹਿਲਾਂ ਕਰ ਦੇਣਾ ਵਾ।
ਉਹ ਮੇਰੀ ਸੁਣ ਗੱਲ ਯਾਰ, ਹੁਣ ਭੈਣ ਭਰਾਵਾਂ ਦਾ ਪਿ- ਪਿਆਰ ਹੀ ਇੰਨਾ ਵਾ ਯਾਰ। ਮੈਂ ਨਾ ਸਮਾਨ ਲਿਆਂਦਾ ਸੀ, ਮੈਂ ਮੰਮੀ ਨੂੰ ਕਹਿੰਦਾ ਸੀ ਬਣਾਉਣ ਵਾਸਤੇ, ਮੈਂ ਕਿਹਾ ਮੰਮੀ ਛੱਡੇ, ਤੂੰ ਬਣਾ ਸਗੋਂ। ਮਕਰੋਨੀ ਲਿਆਂਦੀ, ਮੇਰੀ ਭੈਣ ਨੂੰ ਬੜੀ ਪਸੰਦ ਸੀ ਆ। ਫੜ ਲੈ, ਫੜ ਲੈ।
ਅੱਛਾ ਅੱਛਾ ਅੱਛਾ, ਲੈਂਦੀ ਮਕਰੋਨੀ?
ਹਾਂ, ਨਾਲ ਆ ਵੀ ਚਾਹ ਦਾ ਸਮਾਨ ਵੀ ਆ।
ਮੇਰੀ ਗੱਲ ਸੁਣੋ, ਕਿੰਨੇ ਦਿਨ ਦੀ ਮੈਂ ਤੁਹਾਨੂੰ ਕਹਿਣੀ ਆ, ਮੇਰਾ ਮਕਰੋਨੀ ਖਾਣ ਨੂੰ ਦਿਲ ਕਰਨ ਦਿਆ, ਲਿਆਂਦੀ ਆ?
ਹਾਂ,
ਅੱਜ ਬੜੀ ਛੇਤੀ ਭੈਣ ਵਾਸਤੇ ਮਕਰੋਨੀ ਆ ਗਈ ਆ।
ਤੇ ਤੂੰ ਵੀ ਨਾਲ ਹੀ ਖਾਣੀ ਆ, ਤੂੰ ਚੁੱਪ ਕਰਕੇ ਥੋੜਾ ਬੈਠੀ ਰਹੇਂਗੀ। ਦੱਸ ਯਾਰ, ਤੂੰ ਤੇ ਇੱਕ ਮੱਥੇ ਤੇ ਬੜਾ ਸ਼- ਵੱਟ ਪਾ ਛੱਡਦੀ ਆ। ਜਦੋਂ ਇਹਨੇ ਆਉਣਾ ਹੁੰਦਾ ਨਾ, ਬਸ ਤੈਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ।
ਚਾਅ ਤੇ ਬਸ ਮਾਂ ਨੂੰ ਤੇ ਪੁੱਤ ਨੂੰ ਚੜਿਆ ਵਾ, ਜਿਹੜੀ ਭਾਬੀ ਆ ਨਾ, ਉਹ ਤੇ ਬਸ ਕੰਮ ਵਾਸਤੇ ਰੱਖੀ ਆ।
ਨਹੀਂ, ਮੈਨੂੰ ਇਹ ਦੱਸ, ਭੈਣ ਤੈਨੂੰ ਦੰਦੀਆਂ ਵੱਢਦੀ ਆ? ਤੈਨੂੰ ਤੇ ਕੁਛ ਵੀ ਨਹੀਂ ਕਹਿੰਦੀ। ਐਵੇਂ ਨਾ ਨਾ ਫਾਲਤੂ ਬੋਲਿਆ ਕਰ।
ਨਹੀਂ ਨਹੀਂ, ਮੈਨੂੰ ਤੇ ਨਹੀਂ ਵੜਦੀ।
ਚੱਲ ਜਾ ਜਾ, ਬਣਾ ਦੇ, ਬਣਾ ਦੇ, ਬਣਾ ਦੇ।
ਇਹ ਕਿਹੜਾ ਨਿੱਤ ਆਉਣ ਲੱਗੀ ਆ ਨਵੀਂ ਨਿੱਤ ਤੇ ਇੱਥੇ ਤੁਰੀ ਰਹਿੰਦੀ ਆ। ਜੇ ਉੱਥੇ ਸ਼ਾਂਤੀ ਹੈ ਨਾ, ਇੱਥੇ ਕ੍ਰਾਂਤੀ ਕਰ ਦੇਗੀ। ਜੇ ਇੱਥੇ ਸ਼ਾਂਤੀ ਹੈ ਨਾ, ਉੱਥੇ ਕ੍ਰਾਂਤੀ ਕਰ ਦੇਗੀ। ਇਹਨੂੰ ਤਾਂ ਟਕਾਈ ਨਹੀਂ ਹੈਗੀ ਕਿਤੇ। ਬਹਿ ਜਾ ਮੈਂ ਉੱਥੇ ਜਾ ਕੇ, ਦੂਜੇ ਕੁ ਦਿਨ ਤੁਰੀ ਰਹਿੰਦੀ। ਚਾਹ ਤੇ ਸ਼ਾਮ ਦੀ ਦੀ ਇੱਥੇ ਹੁੰਦੀ ਪੱਕੀ। ਵੇਖਾਂ ਟਮਾਟਰ ਹੈਗੇ ਕਿ ਨਹੀਂ ਹੈਗੇ।
ਲੈ ਦੱਸ, ਭੈਣ ਆਈ ਆ, ਕੋਈ ਆਇਆ ਹੀ ਨਹੀਂ ਬਾਹਰ।
ਲੱਗਦਾ ਭੈਣ ਆ ਗਈ ਆ। ਉਹ ਭੈਣੇ ਆ ਗਏ, ਆ ਗਏ।
ਸਤਿ ਸ਼੍ਰੀ ਅਕਾਲ ਵੀਰੇ।
ਹਾਰਨ ਮਾਰੀ ਜਾਂਦੀ। ਸਤਿ ਸ਼੍ਰੀ ਅਕਾਲ। ਤੇਰਾ ਤੇ ਆਪਣਾ ਤੇ ਘਰ ਹੈਗਾ ਵਾ।
ਆਪਣਾ ਤੇ ਘਰ ਆ, ਤੇ ਆ ਬਾਈਕ ਜੀ ਤੂੰ ਅੱਗੇ ਲਾਈ ਹੋਈ ਆ, ਥੋੜੀ ਜਿਹੀ ਅਸੀਂ ਇਸ ਸਾਈਡ ਤੇ ਕਰਕੇ ਲਾਣੀ ਹੈਗੀ, ਮੈਂ ਐਕਟਿਵਾ ਕਿਤਨਾ ਅੰਦਰ ਲੈ ਕੇ ਜਾਵਾਂ?
ਉਹ ਚੱਲ ਭੈਣੇ ਕਲਪਨਾ, ਤੂੰ ਇਤਰਾ ਹੀ ਆ ਜਾ, ਮੈਂ ਇਹਨੂੰ ਅੰਦਰ ਲਾ ਦਿੰਦਾ ਵਾ।
ਆਹੋ ਆਹੋ, ਜਲਦੀ ਲਾਓ ਅੰਦਰ, ਇੰਨੀ ਗਰਮੀ ਪੈਂਦੀ ਆ।
ਚੱਲ ਆ ਜਾ।
ਲੰਘ ਗਈ ਚਾਚੀ ਤਾੜਕਾ, ਆਉਂਦਿਆਂ ਹੀ ਧੜਕੱਲੀ ਮਚਾ ਦਿੱਤੀ ਆ। ਆਹ ਪਰੇ ਕਰ ਦੋ ਤੇ ਉਹ ਪਰੇ ਕਰ ਦੋ। ਭਰਾ ਵੇਖਾਂ ਕਿਵੇਂ ਭੱਜਾ ਫਿਰਦਾ ਹੁਣ।
ਸੀਮਾ, ਭੈਣ ਆ ਗਈ, ਉਹ ਪਾਣੀ ਧਾਣੀ ਲੈ ਕੇ ਆ ਛੇਤੀ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਜੇ ਮੈਨੂੰ ਸੁਣਾ ਦੇਣ ਦੇ ਜੇ, ਮੈਨੂੰ ਕਹਿ ਦੇਣਾ ਸੀ ਉੱਥੇ ਮੋੜ ਤੇ ਪਾਣੀ ਲੈ ਕੇ ਖਲੋ ਜਾ, ਮੈਂ ਉੱਥੇ ਉਹਨੂੰ ਪਾਣੀ ਪਿਆ ਕੇ ਅੰਦਰ ਲਿਆਉਂਦੀ।
ਉਹ ਯਾਰ, ਜਿੰਨੀ ਇੰਨੀ ਜ਼ਬਾਨ ਜੋ ਚਲਾਉਣ ਨਹੀਂ ਆ, ਦੋ ਮਿੰਟ ਪਾਣੀ ਲੈ ਕੇ ਆ ਜਾ, ਦੱਸ।
ਲਿਆਉਣੀ ਆ, ਪਰ ਮੈਂ ਭਲੇ ਮਾਨਸਾ, ਮੇਰੀ ਇੱਕ ਗੱਲ ਸੁਣ ਲਾ, ਤੈਨੂੰ ਨਾ ਭੈਣ ਦਾ ਡਰ ਜ਼ਿਆਦਾ ਹੀ ਤੇ ਜਨਾਨੀ ਦਾ ਘੱਟ ਹੀ। ਜਾ
ਉਹ ਲੜ ਬਾਅਦ ਚ ਲਈ, ਪਹਿਲਾਂ ਪਾਣੀ ਧਾਣੀ ਪਿਆ ਦੇ ਅਗਲੀ ਨੂੰ, ਸਮਝ ਨਹੀਂ ਲੱਗਦੀ।
ਭੈਣ ਆ ਗਈ ਆ ਕਿ ਕਿਤੇ ਚਾਚੀ ਤਾੜਕਾ ਬਣ ਕੇ ਆ ਗਈ ਸਾਡੇ।
ਹੋਰ ਕਿਰਨ, ਠੀਕ ਠਾਕ ਪੁੱਤਰ?
ਮੈਂ ਤੇ ਠੀਕ ਹੀ ਆ, ਠੀਕ ਵੀ ਕਾਦੀ, ਤੁਹਾਨੂੰ ਤਾਂ ਪਤਾ ਹੀ ਆ, ਇੰਨਾ ਮੇਰੇ ਤੋਂ ਕੰਮ ਕਰਾਂਦੇ ਇੰਨਾ। ਇਹਨਾਂ ਨੇ ਕੀ ਵਿਆਹ ਕੀ ਲਿਆ, ਮੈਨੂੰ ਤਾਂ ਲੱਗਦਾ ਕੰਮ ਵਾਲੀ ਲੈਣ ਦੀ। ਛੋਟੀ ਨੂੰ ਤੇ ਐ ਸਜਾ ਕੇ ਬਹਾ ਲੈਂਦੇ ਆ, ਛੋਟੀ ਆ ਗਈ ਆ ਤੇ ਬਸ ਉਹਦੀ ਆਰਤੀ ਉਤਾਰਨ ਵਾਸਤੇ ਲਿਆਂਦੀ ਆ। ਦੱਸੋ, ਵੱਡੀ ਤੇ ਕੋਈ ਚਾਹ ਲਾਡ ਨਹੀਂ ਹੈਗੇ ਇਹਨਾਂ ਨੂੰ। ਵੱਡੀ ਨੂੰ ਤੇ ਸੂਟਾਂ ਦੇ ਵਿੱਚ ਇਹਨਾਂ ਨੇ ਰੋਲ ਛੱਡਿਆ, ਛੋਟੀ ਨੂੰ ਤੇ ਦ- ਸਵੇਰੇ ਜੀਨਾ ਪਵਾ ਛੱਡਦੇ ਆ।
ਚਲ ਕੋਈ ਗੱਲ ਨਹੀਂ, ਕੰਮ ਹੀ ਕਰਨਾ, ਥੋੜਾ ਤੂੰ ਕਰ ਲਿਆ, ਥੋੜਾ ਉਹਨੇ ਕਰ ਲਿਆ। ਤੇਰੀ ਸੱਸ ਦੇ ਛੱਤੀ ਕੰਮ ਦੇ ਉਹ ਆਪ ਸਵਾਰ ਲੈਂਦੀ ਹੈ।
ਸਵਾ ਸਵਾਰਦੀ ਆ ਉਹ, ਬਸ ਆ ਕੇ ਮੈਨੂੰ ਹੀ ਆਰਡਰ ਦਿੰਦੀ, ਕਿਰਨ ਸਵੇਰ ਦਾ ਨਾਸ਼ਤਾ ਬਣਾ ਲਾ, ਕਿਰਨ ਅ, ਦੁਪਹਿਰ ਦਾ ਬਣਾ ਲਾ। ਮੇਰਾ ਤੇ ਖੂਨ ਹੀ ਸੜ ਜਾਂਦਾ ਉੱਥੇ, ਤਾਂ ਹੀ ਮੈਂ ਆਈ ਆ ਪੰਦਰਾਂ ਵੀਹ ਦਿਨ ਵਾਸਤੇ ਇੱਥੇ।
ਨਹੀਂ ਤੇ ਭੈਣੇ, ਜਿਹੜੀ ਤੇਰੀ ਦਰਾਣੀ ਉਹ ਕੁਛ ਨਹੀਂ ਕਰਦੀ?
ਨਾ ਵੀਰੇ, ਕੀ ਕਰਦੀ ਆ?
ਅਸੀਂ ਤੇ ਘਰ ਬਾਰ ਸੌਖਾ ਵੇਖ ਕੇ ਮੰਮੀ ਵਿਆਹ ਕੀਤਾ ਸੀ।
ਨਾ ਮੇਰੇ ਪੰਦਰਾਂ ਵੀਹ ਦਿਨ ਰਹਿਣਾ ਤੂੰ?
ਲੈ ਹੁਣ ਵੀਰੇ ਮੈਂ ਇੱਥੇ ਰਹਿ ਨਹੀਂ ਸਕਦੀ?
ਨਹੀਂ ਨਹੀਂ
ਨਹੀਂ ਨਹੀਂ, ਰਹਿ ਸਕਦੀ, ਤੇਰਾ ਆਪਣਾ ਘਰ। ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਜਿਸ।
ਵੇ ਭਰਾਵਾ ਸੋ
ਲੈ ਲਾ, ਪੰਦਰਾਂ ਵੀਹ ਦਿਨ ਮੇਰੀ ਭਤੀਜੀ ਨੇ ਰਹਿਣਾ, ਉਧਰੋਂ ਭੂਆ ਵੀ ਆ ਗਈ ਆ।
ਲੈ ਭੂਆ ਵੀ ਆ ਗਈ ਆ।
ਲੈ, ਸਤਿ ਸ਼੍ਰੀ ਅਕਾਲ ਭੂਆ ਜੀ।
ਲੈ ਹੋਰ ਕੀ ਨੀ ਭੈਣੇ, ਜੇ ਮੈਨੂੰ
ਹਾਂ,
ਹਾਂ, ਸਤਿ ਸ਼੍ਰੀ ਅਕਾਲ ਭੂਆ ਜੀ।
ਪਹਿਲਾਂ ਪਤਾ ਹੁੰਦਾ ਤੂੰ ਆਣਾ ਮੈਂ ਨਾਲ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਭੂਆ ਜੀ, ਕੀ ਹਾਲ ਜੇ?
ਬਸ ਠੀਕ ਆ ਭਰਾਵਾ।
ਇਕੱਠੀਆਂ ਮੈਨੂੰ ਤਾਂ ਲੱਗਦਾ ਭੂਆ ਭਤੀਜੇ ਸਲਾਹ ਕਰਕੇ ਆਈਆਂ ਜੀ।
ਨਾ ਨੀ ਭੈਣੇ, ਜੇ ਕਿਤੇ ਸਲਾਹ ਕੀਤੀ ਹੁੰਦੀ ਮੈਂ ਤੇ ਇਹਦੀ ਫੁੱਟਪੜੀ ਤੇ ਬਹਿ ਕੇ ਆ ਜਾਣਾ ਸੀ।
ਅੱਛਾ
ਆਹੋ, ਤੇ ਮੈਨੂੰ ਤੁਸੀਂ ਪਹਿਲਾਂ ਦੱਸ ਦਿੰਦੇ, ਮੈਂ ਤੁਹਾਨੂੰ ਵੀ ਫੜੀ ਲਿਆਣਾ ਸੀ।
ਨਾ ਭੈਣੇ, ਫੜੀ ਕੀ ਲੈ ਕੇ ਆਣਾ, ਮੈਂ ਫੜਨ ਵਾਲੀ ਚੀਜ਼ ਥੋੜਾ ਜਿਹੀ ਤੂੰ ਫੜ ਕੇ ਲੈ ਕੇ ਆਣੀ ਹੈ।
ਮੇਰੀ ਗੱਲ ਸੁਣ ਭਾਬੋ, ਮੈਂ ਆਣਾ ਕੀ ਸੀ, ਨੀ ਰਾਤ ਦੀ ਪੱਥਰੀ ਦੀ ਦਰਦ ਬੜੀ ਹੋਣ ਡਈ ਆ।
ਅੱਛਾ।
ਆ ਮੈਨੂੰ ਕਿਸੇ ਨੇ ਦੱਸਿਆ ਆ ਤੁਹਾਡੇ ਮਹੱਲੇ 'ਚ ਕੋਈ ਵੈਦ ਨਵਾਂ ਨਵਾਂ ਪੁੰਗਰਿਆ, ਤੇ ਮੈਂ ਕਿਹਾ ਚੱਲ ਉਹਦੇ ਕੋਲ ਦਵਾਈ ਖਾ ਕੇ ਵੇਖ ਲੈਣੀ ਆ।
ਵੀ ਕਿਹੜਾ ਵੇ?
ਉਹ ਨਹੀਂ ਭੂਆ ਜੀ, ਉਹ ਵੈਦ ਨਹੀਂ ਹੈਗਾ ਜੇ, ਐਵੇਂ ਅਫਵਾਹ ਉਡਾਤੀ ਜੇ, ਉਹਨੂੰ ਕੁਛ ਨਹੀਂ ਆਉਂਦਾ ਜੇ ਤੇ ਨਾ ਕਿਸੇ ਨੂੰ ਫਰਕ ਪੈਂਦਾ ਜੇ।
ਹਾਂ।
ਲੈ।
ਵੇ ਉਹ ਤਾਂ ਮੇਰੇ ਨਿਆਣੇ ਸਾਰੇ ਕਹਿੰਦੇ ਆ ਸਾਡੇ ਪਿੰਡ ਵਿੱਚ ਤਾਂ ਬੜਾ ਰੌਲਾ ਪਿਆ ਕਿ ਤੇਰੇ ਪੇਕਿਆਂ ਦੇ ਗਾੜੀ ਕੋਈ ਵੈਦ ਆਇਆ।
ਹੂੰ, ਭੁਲੇਖੇ 'ਚ ਹੀ ਆ ਗਏ ਜੇ। ਵੀਰੇ, ਭੂਆ ਵੀ ਆ ਗਈ ਆ, ਭੈਣ ਵੀ ਆ ਗਈ ਆ, ਪਾਣੀ ਚਾਹ ਕੁਛ ਨਹੀਂ, ਟੇਬਲ ਖਾਲੀ ਪਿਆ।
ਉਹ ਸੀਮਾ ਲਿਆਉਂਦੀ ਨਹੀਂ।
ਉਹ ਮੈਂ ਭੂਆ ਜੀ ਦੀ ਗਾ- ਆਵਾਜ਼ ਸੁਣ ਲਈ। ਸਤਿ ਸ਼੍ਰੀ ਅਕਾਲ ਭੂਆ ਜੀ, ਮੈਂ ਹੁਣ ਇਕੱਠਾ ਹੀ ਪਾਣੀ ਕਰਨੀ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਮੇਰੀ ਗੱਲ ਸੁਣੋ, ਤੁਹਾਡੇ ਘਰੇ ਗਲਾਸ ਨਹੀਂ ਹੈਗੇ? ਇੱਕ ਗਲਾਸ ਵੱਖਰਾ ਤੇ ਇੱਕ ਵੱਖਰਾ, ਕੀ ਗੱਲ ਆ ਵੀਰੇ?
ਸੀਮਾ, ਥੋੜਾ ਧਿਆਨ ਰੱਖਿਆ ਕਰ ਯਾਰ।
ਹਾਏ ਹਾਏ, ਇਹ ਕਿਹੜਾ ਮੈਂ ਗਵਾਂਢੀਆਂ ਦਾ ਇੱਕ ਫੜ ਲਿਆਂਦਾ ਕਿਰਨ, ਰਸੋਈ ਚੋਂ ਲਿਆਂਦਾ ਵਾ।
ਚੱਲ ਕੋਈ ਗੱਲ ਨਹੀਂ।
ਫੇਰ ਕੀ ਜੇ ਵੱਖਰਾ ਵੱਖਰਾ ਪੀਣਾ ਤੇ ਤੂੰ ਪਾਣੀ।
ਹਾਏ ਹਾਏ,
ਚੱਲ ਭੈਣੇ, ਮੇਰੀ ਗੱਲ ਸੁਣ, ਤੂੰ ਵੱਡਾ ਗਲਾਸ ਲੈ ਲਾ।
ਪਾਣੀ ਹੋਈ ਹੈ।
ਮੈਂ ਤੇ ਨਵਾਂ ਹੀ ਲਊਂਗੀ, ਪਰ ਹੁਣ ਵੇਖ ਭੂਆ ਜੀ ਨੂੰ ਵਧੀਆ ਲੱਗਦਾ ਬੋਤਲਾਂ ਦੇ ਗਲਾਸ 'ਚ ਪਾਣੀ ਦਿੱਤਾ।
ਲੈ ਭੂਆ ਨੂੰ ਤਾਂ ਵਧੀਆ ਹੀ ਵਧੀਆ ਲੱਗਦਾ। ਮੇਰੀ ਗੱਲ ਸੁਣ, ਉਹਨਾਂ ਨੇ ਕਿਹੜਾ ਬੁੱਕ 'ਚ ਦਿੱਤਾ ਪਾਣੀ, ਦਿੱਤਾ ਤੇ ਧੀਏ ਗਲਾਸ 'ਚ ਹੀ ਹੈ ਨਾ।
ਆ
ਇਹ ਚੱਲ ਸੀਮਾ, ਤੂੰ ਚਾਹ ਪਾਣੀ ਵੇਖ।
ਹਾਂ,
ਚੰਗਾ, ਮੇਰਾ ਸਟੀਲ ਦੇ ਗਲਾਸ 'ਚ ਦਵੀਂ ਚਾਹ।
ਮੈਨੂੰ ਪਤਾ ਭੂਆ ਜੀ, ਤੁਸੀਂ ਵੱਡਾ ਗਲਾਸ ਸਟੀਲ ਦਾ ਪੀਂਦੇ ਜੀ।
ਹਾਂ ਹਾਂ,
ਚੰਗਾ।
ਮੈਂ ਲੈ ਕੇ ਆਉਣੀ ਬਣਾ ਕੇ।
ਨਵੇਂ ਗਲਾਸ 'ਚ ਦਿਓ ਤੇ ਨਾਲੇ ਟਰੇ ਥੋੜੀ ਸੋਹਣੀ ਲੈ ਕੇ ਆਇਓ। ਆ ਕਿਸ ਤਰ੍ਹਾਂ ਦੀ ਟਰੇਵਾਂ ਰੱਖੀਆਂ ਵੀਰੇ?
ਕਿਰਨ, ਬਸ ਕਰ, ਆਈ ਜੂਏ ਪੁੱਤਰ, ਕੋਈ ਗੱਲ ਨਹੀਂ।
ਹਾਏ ਰੱਬਾ, ਆ ਕੀ ਆ?
ਕੀ ਏ? ਕਵਰ ਏ, ਕੀ ਏ?
ਨਹੀਂ ਤੇ ਕਵਰ ਤੁਹਾਡਾ ਧੋਣ ਦਾ ਫਰਜ਼ ਨਹੀਂ ਬਣਦਾ ਹੈਗਾ? ਆ ਕੀ ਕੀ ਲੱਗਾ ਹੋਇਆ ਕਵਰ ਦੇ ਉੱਤੇ? ਕੋਈ ਆ ਗਿਆ ਕੀ ਕਹੂਗਾ ਕਿ ਤੁਹਾਡੇ ਘਰੇ ਸਫਾਈਆਂ ਨਹੀਂ ਹੁੰਦੀਆਂ?
ਵੇ ਹਾਏ ਹਾਏ, ਉਹ ਪਰਸੋਂ ਨਾ ਗਵਾਂਢੀਆਂ ਦੇ ਬੱਚੇ ਆ ਗਏ ਸੀ ਤੇ ਸਮੋਸੇ ਮੰਗਾਏ ਸਨ।
ਤੇ ਸਮੋਸੇ ਮੰਗਾਏ ਸੀ ਤੇ ਇੱਕ ਪਰਸੋਂ ਦੇ ਆਏ ਆ, ਤੇ ਭਾਬੀ ਦਾ ਫਰਜ਼ ਨਹੀਂ ਸੀਗਾ ਮੈਂ ਧੋ ਕੇ ਰੱਖਣੇ ਆ?
ਹਾਏ ਹਾਏ, ਨੀ ਛੱਡ ਕੁੜੀਏ, ਆ ਮੈਨੂੰ ਦਸ ਮਿੰਟ ਹੋ ਗਏ ਆਈ ਨੂੰ ਹੈ, ਜਦੋਂ ਦੀ ਮੈਂ ਆਈ ਤੂੰ ਬੋਲੀ ਜਾਣ ਡਈ ਆ। ਪੁੱਤ, ਆਪਣੇ ਸੁਭਾਅ 'ਚ ਫਰਕ ਪਾ।
ਮੇਰਾ ਤੇ ਸੁਭਾਅ ਹੀ ਬੜਾ ਵਧੀਆ, ਮੇਰੇ ਤੇ ਸਹੁਰੇ ਵਾਲੇ ਆਪ ਕਹਿੰਦੇ ਆ ਤੇਰੇ ਵਰਗਾ ਸੁਭਾਅ ਤੇ ਕਿਸੇ ਦਾ ਵੀ ਨਹੀਂ ਆ। ਹੁਣ ਚਾਹ ਪਿਆਣੀ ਹੈ ਕਿ ਇਤਨਾ ਹੀ ਮਾਰ ਦੇਣਾ ਵਾ?
ਮੈਂ ਕਹਿ ਕੇ ਆਉਣਾ ਵਾ ਸੀਮਾ ਨੂੰ।
ਭਾਬੀ, ਮੇਰੀ ਗੱਲ ਸੁਣ, ਉਹ ਥੋੜਾ ਨਾ ਇਹਦੀ ਜ਼ਬਾਨ ਮਾੜੀ ਜਿਹੀ ਅੱਗੋਂ ਵੱਢ।
ਕਿਰਨ,
ਤੈਨੂੰ ਮੈਂ ਕਿਹਾ ਸੀ, ਛੋਟੇ ਹੁੰਦੀ ਸੀ ਨਾ ਜਦੋਂ ਇਹ, ਉਦੋਂ ਹੀ ਤੈਨੂੰ ਮੈਂ ਕਿਹਾ ਸੀ ਜ਼ਬਾਨ ਤੇ ਰੇਤੀ ਫੇਰਿਆ ਕਰ।
ਕਿਰਨ, ਭਾਬੀ ਨਾਲ ਥੋੜਾ ਜਿਹਾ ਹਲੀਮੀ ਨਾਲ ਬੋਲਿਆ ਕਰ।
ਮੈਂ ਬੋਲਦੀ ਕਿੱਥੇ ਆ?
ਤੂੰ ਆਏ ਅਜੇ ਬਾਜੇ ਬੋਲਦੀ ਨਹੀਂ ਰੱਬਾ, ਜਦੋਂ ਦੀ ਆਈ ਏ ਨਾ ਭੈਣ ਜੀ, ਚੁੱਪ ਨਹੀਂ ਕੀਤੀ ਇੱਕ ਮਿੰਟ ਵੀ।
ਹੁਣ ਸਹੁਰੇ ਵਾਲੇ ਮੇਰੀ ਸੁਣਦੇ ਨਹੀਂ ਆ, ਮੈਂ ਉੱਥੇ ਵੀ ਨਾ ਬੋਲਾਂ, ਇੱਥੇ ਵੀ ਨਾ ਬੋਲਾਂ, ਮੈਂ ਤੇ ਫਿਰ ਕੀ ਕਰਾਂ?
ਹਜੇ ਕਹਿੰਦੀ ਮੈਂ ਬੋਲਦੀ ਕੋਈ ਨਹੀਂ ਜੇ, ਹੋਰ ਕਿਵੇਂ ਬੋਲਣਾ ਸੂ? ਇੱਕ ਇੱਕ ਚੀਜ਼ ਪਈ ਵੇਖਦੀ ਜੇ ਘਰ ਦੀ, ਵੇਖ ਲਈ।
ਆਈ ਹੈ ਨਾ, ਸਾਹ ਲੈ ਲੈ ਥੋੜਾ ਜਿਹਾ।
ਭਾਬੀ, ਤੈਨੂੰ ਮੈਂ ਕੰਦੀ ਹੁੰਦੀ ਸੀ ਨਾ ਜਦੋਂ ਇਹ ਹੋਣ ਵਾਲੀ ਸੀ ਕਿ ਹਰੀਆਂ ਮਿਰਚਾਂ ਘੱਟ ਖਾਇਆ ਕਰ, ਤੂੰ ਵੀ ਪਾ ਇੱਕ ਦਿਨ ਚ ਹਰੀਆਂ ਮਿਰਚਾਂ ਮਕਾਰਨ ਦੀ ਹੁੰਦੀ ਸੀ।
ਉਹ ਬੱਸ ਕਰੋ ਤੁਸੀਂ ਦੋਵੇਂ ਜਾਣੀਆਂ। ਮੈਂ ਨਾ ਹੁਣ ਸਹੁਰੇ ਨਹੀਂ ਬੈਠੀ, ਪੇਕੇ ਬੈਠੀ ਆ। ਉਹ ਤੇ ਮੇਰੀ ਗੱਲ ਸੁਣਦੇ ਨਹੀਂ, ਇੰਨਾ ਮੈਨੂੰ ਬੋਲਦੇ, ਇੰਨਾ ਮੈਨੂੰ ਬੋਲਦੇ, ਮੈਂ ਵਿਚਾਰੀ ਕਿੱਥੇ ਬੋਲਦੀ ਉਹਨਾਂ ਦੇ ਅੱਗੇ। ਵੇਖੋ।
ਨਾ ਨੀ ਭੈਣਾ, ਨਾ ਨੀ ਭੈਣਾ, ਤੂੰ ਤਾਂ ਬੋਲਦੀ ਨਹੀਂ। ਨੀ ਭੈਣਾ, ਆ ਜਿੱਦਣ ਤੂੰ ਹੋਈ ਸੀ ਨਾ, ਉਦਣ ਤੂੰ ਰੋ ਰੋ ਕੇ ਰੋ ਰੋ ਕੇ ਨਰਸਾਂ ਦੇ ਕੰਨਾਂ ਦੇ ਪਰਦੇ ਪਾੜਤੇ ਸੀ। ਹਜੇ ਤੂੰ ਕੰਨੀ ਮੈਂ ਕੁਝ ਬੋਲਦੀ ਨਹੀਂ।
ਉਹ ਬੱਸ ਕਰੋ ਭੂਆ ਜੀ, ਤੁਸੀਂ ਵੀ ਮੇਰੀ ਸੱਸ ਵਾਂਗੂ ਐਂ ਲੈਕਚਰ ਜਿਹਾ ਝਾੜੀ ਜਾਂਦੇ ਜੇ।
ਚਲ ਚੁੱਪ ਕਰ ਮੇਰਾ ਪੁੱਤ, ਮੈਕਰੋਨੀ ਬਣਦੀ ਵੀ ਤੇਰੀ ਪਸੰਦ ਦੀ।
ਅੱਛਾ ਠੀਕ ਆ।
ਤੂੰ ਮੇ ਤੈਨੂੰ ਬੜੀ ਪਸੰਦ ਹੈ ਨਾ।
ਅ, ਉਹਦੇ ਵਿੱਚ ਚਿੱਟੀ ਸੌਸ ਤੇ ਨਹੀਂ ਪਾਤੀ?
ਉਹ ਕਿ ਉਹ ਕਿਹੜੀ ਹੁੰਦੀ ਏ?
ਨੀ ਮੇਰੀ ਗੱਲ ਸੁਣ ਭਾਬੋ, ਇੱਕ ਤਾਂ ਤੂੰ ਖਵਾਨੀ ਪਿਆਨੀ ਵੀ ਉਤਰਾ ਦੇ ਹੀ ਆ। ਵੇਖ ਮਕਰੋਨੀ ਜਿਹੜੀ ਰੋਂਦੀ ਰਹਿੰਦੀ ਆ, ਉਹਨੇ ਇਹਨੂੰ ਕਦੋਂ ਹਸਾਣਾ ਹੈਗਾ?
ਭੂਆ ਜੀ ਬੱਸ ਕਰੋ, ਮੈਂ ਤੇ ਅੱਗੇ ਬੜੀ ਧੁੱਪੇ ਆਈ ਆ, ਉਦੋਂ ਤੁਸੀਂ ਬੋਲੀ ਜਾਂਦੇ ਜੇ।
ਚਲ ਪਾਣੀ ਪੀ।
ਮਕਰੋਨੀ ਦੇ ਵਿੱਚ ਚਿੱਟੀ ਸੌਸ ਨਾ ਪਵਾਇਓ।
ਅੱਛਾ,
ਤੇ ਮੇਰੀ ਗੱਲ ਸੁਣੋ, ਮਿਰਚਾਂ ਵਾਲੀ ਜ਼ਿਆਦਾ ਨਾ ਹੋਵੇ, ਨਾਰਮਲ ਹੀ ਰੱਖਿਓ। ਤੇ ਰੈੱਡ ਸੌਸ ਤੁਹਾਨੂੰ ਪਤਾ ਮੈਂ ਘੱਟ ਖਾਂਦੀ, ਉਹਨੂੰ ਕੋਈ ਜ਼ਿਆਦਾ ਨਾ ਪਾ ਦੇਵੇ ਰੈੱਡ ਸੌਸ। ਜੇ ਨਹੀਂ ਹੈ ਤੇ ਤੁਸੀਂ ਬਾਜ਼ਾਰੋਂ ਮੰਗਾ ਲੈਂਦੇ ਕੁਛ, ਮਕਰੋਨੀ ਬਣਾਉਣ ਦੀ ਕੀ ਲੋੜ ਸੀ ਤੁਹਾਨੂੰ?
ਤੈਨੂੰ ਉਹ ਵੀ ਪਸੰਦ ਕੋਈ ਨਹੀਂ ਸਿਆਣੀ, ਤੂੰ ਉਹਦੇ ਵਿੱਚ ਵੀ ਕੀੜੇ ਪਾਈ ਜਾਂਦੇ ਸਨ, ਮੈਂ ਕੀ ਕਰਾਂ?
ਭਾਬੀ, ਇਹਦੀਆਂ ਤੇ ਗੱਲਾਂ ਬੰਦ ਨਹੀਂ ਹੋਣੀਆਂ। ਮੈਂ ਚੱਲੀ ਘੜੀ ਕੁ ਅੰਦਰ ਲੰਮੇ ਪੈਣ।
ਛੱਡ ਪਰ, ਉਹ ਤੇ ਨਿਆਣੀ ਹੈ, ਤੂੰ ਐਵੇਂ ਲੱਗੀ ਬੈਸਨ। ਕੋਈ ਗੱਲ।
ਬਸ ਭਾਬੋ, ਤੇਰੇ ਨਿਆਣੀ ਨਿਆਣੀ ਨੇ ਨਾ ਕਿਸੇ ਦਿਨ ਇਹਦੀ ਜ਼ਬਾਨ ਵੇਖੀ ਹੋਰ ਖਿਲਾ ਦੇਣੀ ਆ, ਤੈਨੂੰ ਮੈਂ ਕਹਿ ਦਿੱਤਾ ਈ।
ਚੱਲ ਗਰਮੀ ਚਾਹੀਏ, ਪਾਣੀ ਪੀ ਲੈ।
ਪੀ ਲਿਆ ਵਾ, ਸੜਿਆ ਜਿਹਾ ਗਰਮ ਪਾਣੀ ਦੇ ਦਿੱਤਾ, ਰਹਿਣ ਦੋ।
ਲੈ ਫਿਰ ਫੜਾ ਮੈਨੂੰ ਗਲਾਸ। ਤੂੰ ਮੈਨੂੰ ਸੁਣਾ, ਗੋਲਡੀ ਨੂੰ ਨਾਲ ਲੈਣਾ ਸੀ ਆ।
ਉਹਨਾਂ ਕੋਲ ਟਾਈਮ ਆ ਮੇਰੇ ਵਾਸਤੇ? ਕਿਤੇ ਵੀ ਜਾਣਾ ਹੋਵੇ ਆ, ਮੇਰੇ ਭਰਾ ਨਾਲ ਚੱਲ ਜਾ, ਡਰਾਈਵਰ ਨਾਲ ਚੱਲ ਜਾ, ਮੇਰੇ ਨਾਲ ਜਾਣ ਲੱਗਿਆ ਤੇ ਪਤਾ ਨਹੀਂ ਕੀ ਹੋ ਜਾਂਦਾ ਵਾ। ਮੈਂ ਨਹੀਂ ਲੈ ਕੇ ਆਂਦੀ ਕਿਸੇ ਨੂੰ, ਮੈਂ ਆਪੇ ਹੀ ਆ ਗਈ ਇਕੱਲੀ। ਉਹਨਾਂ ਨੇ ਭੂਆ ਜੀ ਨੂੰ ਥੋੜਾ ਸਮਝਾਓ ਆ, ਕਿਹੋ ਜਿਹੀਆਂ ਗੱਲਾਂ ਕਰਨ ਦੇ ਸੀਗੇ। ਨਾਲੇ ਹੁਣ ਚਾਹ ਚੂਹ ਪਿਆਣੀ ਹੈ ਕਿ ਨਹੀਂ ਕੁਛ ਪਿਆਣਾ?
ਹਾਂ, ਔਰ ਸੱਚਾ ਹੈ ਨਹੀਂ ਤੇ ਮੇਰੇ ਤੇ ਭੁੱਲ ਹੀ ਗਈ ਹੋਣੀ। ਮੈਂ ਤੇ ਤੇਰੀਆਂ ਗੱਲਾਂ ਚ ਨਾ ਖੋਭੀ ਜਾਨੀ ਆ। ਸੀਮਾ, ਲੱਕੀ, ਲੱਕੀ ਵੀ ਕਿੱਥੇ ਜਾ ਕੇ ਬਹਿ ਗਿਆ ਏ?
ਹਾਂਜੀ ਹਾਂਜੀ ਮੰਮੀ।
ਭੈਣ ਦਾ ਤੇ ਚਾਹ ਹੀ ਨਹੀਂ।
ਤੇ ਆ ਆ ਜਾਓ, ਕੋਈ ਚਾਹ ਪਾਣੀ ਲੈ ਆਓ ਕਿ
ਇਹਨਾਂ ਨੇ ਕਿੱਥੇ ਲਿਆਣਾ ਚਾਹ ਪਾਣੀ? ਤੁਹਾਨੂੰ ਲੱਗਣ ਵੀ ਦਿਆ ਵਾ ਚਾਹ ਪਾਣੀ ਮੈਨੂੰ ਮਿਲਣਾ ਵਾ? ਅੱਜ ਦੀ ਤਰੀਕ 'ਚ ਨਹੀਂ ਮਿਲਣਾ ਚਾਹ ਪਾਣੀ, ਕੱਲ ਬਣੂਗੀ ਚਾਹ।
ਨੀ
ਚਾਹ ਤੇਰੀ ਕਿ ਮਾਂ ਤੇਰੀ ਆ?
ਨੀ ਭੈਣ ਬਣਾਉਂਦੀ ਪਈ ਏ ਚਾਹ।
ਇੰਨੀ ਚਿਰ ਨੂੰ ਨਾ ਮੈਂ ਆਪਣੇ ਸਹੁਰੇ ਵੀਹ ਭੁਗਤਾ ਦਿੰਨੀ ਆ ਲੋਕ ਚਾਹ ਦੇ, ਤੇ ਇੱਥੇ ਤੁਹਾਡੇ ਕੋਲ ਮੇਰੇ ਵਾਸਤੇ ਚਾਹ ਨਹੀਂ ਬਣੀ।
ਅੱਛਾ
ਹਾਂਜੀ।
ਚਲ ਕਿਰਨ, ਚਾਹ ਆ ਗਈ ਆ।
ਬੜਾ ਅਹਿਸਾਨ ਕਰਤਾ ਮੇਰੇ ਤੇ।
ਸੀਮਾ, ਪਾਸਤਾ ਮੈਕਰੋਨੀ ਬਣਾਉਣੀ ਸੀ ਨਾ ਤੂੰ ਤੇ।
ਬਣਾਣੀ ਸੀ ਮੰਮਾ, ਮੈਨੂੰ ਪਤਾ ਲੱਗਾ ਕਿਰਨ ਨੇ ਰਹਿਣਾ ਪੰਦਰਾਂ ਦਿਨ, ਮੈਂ ਵੀ ਸ਼ਾਮ ਨੂੰ ਬਣਾ ਕੇ ਖਵਾ ਦਾਂਗੀ। ਹੁਣ ਤੇ ਚਾਹ ਪੀਓ।
ਵੇਖਿਆ, ਹੁਣ ਮੇਰੇ ਪੰਦਰਾਂ ਦਿਨ ਰਹਿਣ ਤੋਂ ਵੀ ਪ੍ਰੋਬਲਮ ਆ। ਆ ਭੁਜੀਆ ਸੜੇ ਆ, ਤੁਹਾਨੂੰ ਪਤਾ ਤੇ ਹੈਗਾ ਚਾਹ ਦੇ ਨਾਲ ਮੈਂ ਪਾਸਤਾ ਖਾਣਾ ਸੀਗਾ, ਇਸ ਤਰ੍ਹਾਂ ਫੋਕੀ ਚਾਹ ਮੈਂ ਪੀਣੀ।
ਕਿਰਨ, ਬਣਾ ਦਾਂਗੀ ਪਾਸਤਾ। ਵੇਖ ਤੇਰੀ ਚਾਹ ਲੈਂਦੀ ਵੱਡੇ ਮੱਗ 'ਚ, ਪੀ ਇਹਨੂੰ।
ਕਿਰਨ,
ਹੁਣ ਤੇ ਮੈਂ ਪੀ ਲੈਣੀ ਆ ਫੋਕੀ ਚਾਹ। ਇਹੋ ਜਿਹੀ ਚਾਹ ਮੈਂ ਸਹੁਰੇ ਘਰ ਕਦੀ ਵੀ ਨਹੀਂ ਪੀਤੀ। ਉਹਨਾਂ ਦੀ ਲਿਆਣੀ ਨਾ ਨਾਲ ਕੁਛ ਨਾ ਕੁਛ ਆਣਾ ਹੁੰਦਾ।
ਤੇ ਲਿਆਈ ਹੈ।
ਬਿਸਕਿਟ ਲਿਆਦਾ ਮੰਮਾ।
ਮੈਂ ਤੇ ਕਿਹਾ ਸੀ ਕਿਤੇ ਧੀ ਆਣ ਲੱਗੀ ਆ, ਬਾਜ਼ਾਰੋਂ ਕੁਛ ਆਊਗਾ, ਇੱਥੇ ਆ ਪੈਕਟਾਂ ਵਾਲਾ ਭੁਜੀਆ ਲੈਣ ਤਾ।
ਮੇਰੀ ਗੱਲ ਸੁਣ, ਹਜੇ ਕਿਹੜਾ ਰਾਤ ਪੈ ਗਈ ਹੈ, ਸਾਰੀ ਦਿਹਾੜੀ ਹੈ। ਤੇਰਾ ਭਰਾ ਤੇਰੇ ਕੋਲ ਹੈ ਹੁਣੇ।
ਉਹ ਮੈਂ ਤੈਨੂੰ ਮੰਮਾ ਕਿਹਾ ਸੀ ਪਾਸਤਾ ਬਣਾ ਦੇ, ਹੁਣ ਇਹਨੇ ਕੀ
ਪਾਸਤਾ ਕਿੱਥੋਂ ਬਣਾਉਣਾ?
ਇੰਨੀ ਜਲਦੀ ਨਹੀਂ ਜੇ ਬੰਨਾ, ਆਰਡਰ ਕਰ ਦੋ ਤੇ ਆ ਜਾਂਦਾ ਵਾ। ਆ ਮੈਂ ਭੂਆ ਜੀ ਨੂੰ ਚਾਹ ਫੜਾਵਾਂ।
ਚੱਲ ਭੈਣੇ, ਤੂੰ ਇਸ ਤਰ੍ਹਾਂ ਕਰ, ਚਾਹ ਪੀ, ਅਸੀਂ ਆਰਡਰ ਕਰ ਦਿੰਨੇ ਆ।
ਤੁਸੀਂ ਆਰਡਰ ਹੀ ਕਰ ਦਿਓ, ਮੈਨੂੰ ਤੇ ਨਹੀਂ ਲੱਗਦਾ ਮੈਨੂੰ ਪਾਸਤਾ ਮਿਲਣਾ ਵਾ। ਚੱਲ ਕੋਈ ਨਹੀਂ, ਆਹੋ ਹੀ ਖਾਣੀ। ਦੇਖੋ ਕਿਤਨਾ ਤੇਰੇ ਕੋ ਨਾ ਜਨਾਨੀ ਜਾਂਦੀ, ਮੈਂ ਕਿਤੇ ਇਸ ਤਰ੍ਹਾਂ ਬੋਲਾਂ ਨਾ ਕਾਸ਼ਵੀ ਦੇ ਪਾਪਾ ਨਾਲ, ਮੈਨੂੰ ਪਤਾ ਕਿੰਨਾ ਗੱਲਾਂ ਸੁਣਾ ਦਿੰਦੇ ਆ। ਕਿਤਨਾ ਗੱਲਾਂ ਸੁਣਾ ਕੇ ਤੇਰੀ ਭੈਣ ਨੂੰ ਕਿ ਲੈ ਬਾਜ਼ਾਰੋਂ ਆਰਡਰ ਕਰ ਲਾ ਪਾਸਤਾ।
ਚੱਲ
ਕੋਈ ਨਹੀਂ ਭਰਾਵਾ, ਪੇਕਿਆਂ ਘਰ ਤੇ ਆਣਾ ਹੁੰਦਾ, ਨਹੀਂ ਆਵਾਂਗੇ ਫਿਰ ਹੋਰ ਕੀ ਹੋ ਜਾਊਗਾ।
ਓਹੋ ਭੈਣੇ, ਤੂੰ ਗੁੱਸਾ ਕਿਉਂ ਕਰਦੀ ਆ? ਦੱਸ ਹੈਗੀ ਨਾ ਤੂੰ, ਦੱਸ ਹੈਗੀ ਨਾ। ਤੈਨੂੰ ਆਪਾਂ ਰੋਜ਼ ਨਾ ਕੁਛ ਨਾ ਕੁਛ ਖਵਾਵਾਂਗੇ ਹੁਣ। ਹੁਣ ਤੂੰ ਗੁੱਸਾ ਨਾ ਕਰ, ਚਾਹ ਪੀ ਲਾ।
ਕਿਰਨ, ਥੋੜਾ ਆਪਣੇ ਆਪਣੇ ਆਪ ਨੂੰ ਬਦਲ ਪੁੱਤਰ।
ਮੈਨੂੰ ਹੀ ਬਦਲਣ ਨੂੰ ਕਹੀ ਜਾਇਓ, ਕਦੇ ਆਪਣੀ ਨੂੰਹ ਨੂੰ ਵੀ ਸਮਝਾ ਕਰੋ ਕਿ ਕਿਤਨਾ ਖਾਤਿਰਦਾਰੀ ਕਰੀਦੀ ਜਦੋਂ ਨਨਾਣ ਘਰੇ ਆਂਦੀ ਹੈ। ਨਾਲੇ ਮੰਮੀ, ਤੁਸੀਂ ਵੇਖਿਆ ਨਹੀਂ ਮੂੰਹ ਕਿਤਨਾ ਗੁਬਾਰੇ ਵਾਂਗੂ ਫੁੱਲਿਆ ਵਾ, ਕਿਉਂਕਿ ਨਨਾਣ ਜੋ ਆ ਗਈ ਆ। ਤੁਸੀਂ ਦੱਸੋ, ਕੁੜੀਆਂ ਨੇ ਪੇਕੇ ਘਰ ਨਹੀਂ ਆਣਾ ਹੁੰਦਾ ਤੇ ਕਿੱਥੇ ਆਣਾ ਹੁੰਦਾ ਵਾ? ਇੱਕੋ ਹੀ ਤੇ ਘਰ ਹੁੰਦਾ ਵਿਆਹ ਤੋਂ ਬਾਅਦ, ਪੇਕੇ ਘਰ ਘੁੰਮਣ ਚਲ ਜੀਏ, ਹੋਰ ਕਿੱਥੇ ਜਾਇਆ ਜਾਂਦਾ ਵਾ?
ਮੰਮਾ, ਸਮਝਾਓ ਹਾਂ, ਕਿੰਨੀਆਂ ਗੱਲਾਂ ਕਰੀ ਜਾਂਦੀ। ਵੇਖੋ, ਜੇ ਉਹਨੇ ਸੁਣ ਲਿਆ ਤੇ ਫੇਰ ਮੇਰੇ ਗੱਲ ਲੜਾਈ ਪੈ ਜਾਣੀ ਆ।
ਵੇ ਭਰਾਵਾ, ਮੈਨੂੰ ਤੇ ਹੁਣ ਇੰਜ ਪਿਆ ਲੱਗਦਾ ਜਿਵੇਂ ਮੈਨੂੰ ਹੀ ਸਮਝਣ ਦੀ ਲੋੜ ਹੈਗੀ ਵਿੱਚ।
ਭੈਣ, ਤੂੰ ਰਹਿਣ ਆਈ ਆ ਕਿ ਮੇਰੀ ਲੜਾਈ ਕਰਾਉਣ ਆਈ ਆ? ਤੂੰ ਭਾਬੀ ਆਪਣੀ ਨੂੰ ਗੱਲਾਂ ਕਰੀ ਜਾਣੀ ਆ, ਕਰੀ ਜਾਣੀ ਆ।
ਹਾਂ ਬਸ ਹੁਣ ਤੂੰ ਨਾ ਆਪਣੀ ਜਨਾਨੀ ਦੀ ਸਾਈਡ ਲਈ ਵੀਰੇ, ਮੇਰੀ ਭੈਣ ਦੀ ਸਾਈਡ ਨਾ ਲਈ।
ਵੇ ਬਸ ਕਰ ਜੋ ਦੋਵੇਂ ਜਣੇ ਦਿਮਾਗ ਹੀ ਖਾ ਗਏ ਨੇ ਜਦੋਂ ਦੀ। ਕਿਰਨ, ਚੁੱਪ ਕਰ ਜਾ। ਲੱਕੀ।
ਤੁਸੀਂ ਇਹਨਾਂ ਨੂੰ ਚੁੱਪ ਕਰਾਓ ਤੇ ਮੈਂ ਉਹਨੂੰ ਉਹਨੂੰ ਕਹਾਂ ਕਿ ਪਾਸਤਾ ਕਿਉਂ ਨਹੀਂ ਬਣਾਇਆ, ਬਣਾ ਦਿੰਦੀ ਤੇ ਨਾ ਇਹਦੀਆਂ ਗੱਲਾਂ ਸੁਣਨ ਪੈਂਦੀਆਂ।
ਵੇ ਲੜਾਈ ਪਾਣੀ ਕਲੇਸ਼ ਪਾਣਾ ਜੇ ਘਰ ਚ।
ਹੁਣ ਆਪਣਾ ਮੂਡ ਤੇ ਭੈਣੇ ਸਹੀ ਕਰ ਲਾ, ਕਿੰਨੇ ਚਿਰ ਬਾਅਦ ਆਈ ਆ ਤੂੰ, ਦੱਸ।
ਕਿਰਨ,
ਤੇ ਹੋਰ ਕੀ, ਕਿੰਨੇ ਚਿਰ ਬਾਅਦ ਹੀ ਆਈ, ਵੇਖ ਤਿੰਨ ਚਾਰ ਦਿਨ ਤੇ ਹੋ ਹੀ ਗਏ ਆ ਮੈਨੂੰ।
ਚੱਲ ਰਾਤੀ ਨੂੰ ਰੋਟੀ ਖਵਾਉਣ ਬਾਹਰ ਲੈ ਜੀ।
ਚੱਲ ਠੀਕ ਆ, ਰਾਤੀ ਆਪਾਂ ਠੀਕ ਆ ਖਾ ਲਾਂਗੇ, ਠੀਕ ਆ।
ਠੀਕ ਹੈ, ਬਹੁਤ ਖੁਸ਼ ਹੋ ਗਏ। ਚੱਲਾਂਗੇ, ਸੀਮਾ ਨੂੰ ਗਈ ਤਿਆਰ ਹੋ ਜਾਏਗੀ, ਰਾਤੀ ਬਾਹਰ ਰੋਟੀ ਖਾਣ ਚੱਲਾਂਗੇ। ਠੀਕ ਹੈ, ਚਲੋ ਕਾਲਾ ਭੁਜੀਆ ਖਾ ਲੈ।
ਮੇਰੀ ਗੱਲ ਸੁਣ, ਮੇਰੀ ਭੈਣ ਆਈ ਆ ਤੇ ਤੂੰ ਮੂੰਹ ਬਣਾ ਕੇ ਬੈਠੀ ਆ, ਆਉਂਦਿਆਂ ਨੂੰ ਚੱਜ ਨਾਲ ਪਾਣੀ ਵੀ ਨਹੀਂ ਪੁੱਛਿਆ ਉਹਨੂੰ।
ਤੁਸੀਂ ਇੱਕ ਗੱਲ ਨੋਟ ਕੀਤੀ ਆ? ਜਦੋਂ ਤੁਹਾਡੀ ਭੈਣ ਆਵੇ ਨਾ, ਸਾਡੇ ਦੋਨਾਂ 'ਚ ਸਿਆਪਾ ਪਹਿਲੋਂ ਪੈ ਜਾਂਦਾ ਵਾ।
ਮੈਂ ਬੜੀਆਂ ਗੱਲਾਂ ਨੋਟ ਕਰਦਾ, ਜੇ ਮੈਂ ਤੇ- ਉਹਦੀ ਕਰਦਾ ਤੇ ਤੇਰੀ ਵੀ ਨੋਟ ਕਰਦਾ ਵਾਂ। ਜੇ ਤੈਨੂੰ ਪਾਸਤਾ ਲਿਆ ਕੇ ਦਿੱਤਾ ਵੀ ਮੇਰੀ ਭੈਣ ਇੰਨੇ ਚਿਰ ਬਾਅਦ ਆਉਂਦੀ ਆ, ਬਣਾ ਦੇ, ਕੀ ਹੋ ਗਿਆ? ਕਿਤੇ ਕਿੰਨਾ ਕੁ ਟਾਈਮ ਲੱਗਣਾ ਸੀ? ਜੇ ਉਹਨੇ ਕਹਿ ਹੀ ਦਿੱਤਾ ਪੰਦਰਾਂ ਦਿਨ ਰਹਿਣਾ ਵਾ ਤੇ ਨਾਲ ਹੀ ਬਾ- ਕਿ ਮੈਂ ਨਹੀਂ ਬਣਾ ਕੇ ਦੇਣਾ, ਦੱਸ।
ਮੇਰੀ ਗੱਲ ਸੁਣੋ, ਤੁਸੀਂ ਨਾ ਦੋ ਘੰਟੇ ਮੈਨੂੰ ਪਹਿਲਾਂ ਪਾਸਤਾ ਫੜਾ ਕੇ ਜਾਣਾ ਸੀ ਤੇ ਮੈਂ ਬਣਾ ਛੱਡਦੀ। ਪਾਸਤੇ ਤੇ ਪੰਗਾ ਪਿਆ ਵਾ ਨਾ।
ਹੈਂ, ਤੈਨੂੰ ਨਹੀਂ ਪਤਾ ਚਾਹ ਦੇ ਨਾਲ ਇੱਕ ਭੁਜੀਆ ਨਮਕੀਨ ਸੜਿਆ ਜਿਹਾ ਲੈ ਕੇ ਰੱਖ ਕੇ ਰਾਤਾ, ਦੱਸ।
ਮੈਨੂੰ ਪਤਾ ਵਾ, ਪੰਦਰਾਂ ਦਿਨ ਹੁਣ ਬ- ਕਾਫੀ ਰੇਲ ਮੇਰੀ ਬਣਾਉਣੀ ਆ, ਕਦੀ ਆਹ ਬਣਾ ਦੇ ਤੇ ਕਦੀ ਉਹ ਬਣਾ ਦੇ, ਬਣ ਜਾਂਦਾ ਵਾ ਪਾਸਤਾ। ਤੁਸੀਂ ਨਾ ਉਹਦੇ ਮਗਰ ਲੱਗ ਕੇ ਮੇਰੇ ਨਾਲ ਲੜਿਆ ਨਾ ਕਰੋ।
ਤੈਨੂੰ ਕੀ ਲੱਗਦਾ ਮੈਂ ਲੜਦਾ ਵਾਂ? ਤੂੰ ਲੜਦੀ ਆ ਮੇਰੇ ਨਾਲ।
ਆਪਾਂ ਦੋਨੋਂ ਨਹੀਂ ਲੜਦੇ, ਉਹ ਲੜਾਉਂਦੀ ਹੈ ਸਾਨੂੰ।
ਉਹ ਕੁਛ ਵੀ ਨਹੀਂ ਕਹਿੰਦੀ।
ਹਾਂ ਹਾਂ, ਬਸ ਮੈਂ ਹੀ ਤੇ ਤੁਹਾਨੂੰ ਲੜਾਨੀ ਆ, ਮੈਂ ਤੇ ਹੈ ਹੀ ਮਾੜੀ ਆ।
ਉਹ ਨਹੀਂ ਭੈਣ, ਤੂੰ ਕਿੱਥੇ ਲੜਾਉਣੀ ਆ, ਦੱਸ?
ਕਿਉਂ ਨਹੀਂ ਲੜਾਉਂਦੀ? ਇਹਦੇ ਉੱਧਰ ਵੀ ਪੰਗੇ ਆ ਤੇ ਇੱਧਰ ਵੀ ਪੰਗੇ ਆ।
ਕਾਹਦੇ ਪੰਗੇ ਆ?
ਵੇਖਿਆ, ਉਹ ਇਹ ਤੇ ਸੜਦੇ ਆ ਮੇਰੇ ਕੋਲੋਂ ਕਿ ਮੈਂ ਆਪਣੇ ਪੇਕੇ ਆ ਕਿਉਂ ਜਾਨੀ ਆ।
ਨਹੀਂ ਕਿਰਨ, ਕਦੀ ਤੂੰ ਸਹੁਰੇ ਪੰਗੇ ਪਾ ਦਿੰਦੀ ਆ, ਕਦੀ ਤੂੰ ਪੇਕੇ ਪੰਗੇ ਪਾ ਦਿੰਦੀ ਆ। ਕੀ ਆ, ਆਂਦੇ ਸਾਡੀ ਲੜਾਈ ਕਰਾ ਦਿੱਤੀ। ਤੈਨੂੰ ਪਾਸਤਾ ਚਾਹੀਦਾ ਨਾ, ਬਣਾ ਦਿੰਦੀ ਆ ਤੈਨੂੰ ਪਾਸਤਾ।
ਸੀਮਾ, ਮੇਰੀ ਗੱਲ ਸੁਣ, ਉਹ ਕਿਹੜੀ ਭੈਣ ਆ ਜਿਹੜੀ ਆਪਾਂ ਦੋਵਾਂ ਜੀਆਂ 'ਚ ਲੜਾਈ ਪਾ ਦਿੰਦੀ ਆ? ਇਹਨੇ ਸਗੋਂ ਤੇਰੀ ਸਾਈਡ ਲਈ ਹਰ ਵਾਰੀ, ਮੈਨੂੰ ਬੁਰਾ ਕਹਿੰਦੀ ਆ, ਲੱਗੀ ਸਮਝ ਤੇਰੀ?
ਤੇ ਹੋਰ ਲੈ ਦੱਸ ਵੀਰੇ, ਸਾਹਮਣੇ ਕੀ ਆ?
ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ ਵਾ।
ਵੇਖ ਲਾ ਵੀਰੇ, ਕਿਤਨਾ ਮੇਰੇ ਨਾਲ ਭਾਬੀ ਬੋਲਣ ਦੀ ਆ। ਪੇਕਿਆਂ ਦੇ ਘਰ ਹੀ ਤੇ ਕੁੜੀਆਂ ਨੇ ਆਣਾ ਹੁੰਦਾ। ਜੇ ਤੂੰ ਕਹਿਣਾ ਵਾ ਨਾ, ਮੈਂ ਆਪਣਾ ਬੋਰੀ ਬਿਸਤਰਾ ਲੈ ਕੇ ਹੁਣੇ ਹੀ ਇਸ ਘਰ ਦੇ ਵਿੱਚੋਂ ਚਲ ਜੰਨੀ ਆ।
ਉਹ ਨਹੀਂ ਨਹੀਂ ਮੇਰੀ ਭੈਣ, ਨਾ ਸੋਚ ਇਸ ਤਰ੍ਹਾਂ, ਨਾ ਸੋਚ। ਉਹ ਦਿਲ ਦੀ ਚੰਗੀ ਆ ਉਹ, ਤੈਨੂੰ ਪਤਾ ਬੜਬੋਲੀ ਗਈ, ਮੂੰਹ ਤੇ ਜੋ ਮਰਜ਼ੀ ਕਹੀ ਜਾਂਦੀ ਆ, ਐਵੇਂ ਬਕਵਾਸ ਕਰਕੇ ਚਲ ਗਈ ਆ।
ਕੋਈ ਗੱਲ ਨਹੀਂ ਵੀਰੇ।
ਚੱਲ ਤੂੰ ਦਿਲ ਤੇ ਨਾ ਲਾਈ, ਚੱਲ ਆ ਜਾ ਆਪਾਂ ਅੰਦਰ ਚੱਲੀਏ ਮੰਮੀ ਕੋਲ।
ਨਹੀਂ ਨਹੀਂ, ਚਲੋ ਜੇ ਤੂੰ ਕਹਿਣਾ ਵਾ ਤੇ ਮੈਂ ਬੈਗ ਪੈਕ ਕਰ ਲੈਨੀ ਆਪਣਾ, ਜਿਸ ਤਰ੍ਹਾਂ ਆਈ ਆ ਉਸ ਤਰ੍ਹਾਂ ਹੀ ਚਲ ਜੰਨੀ ਆ।
ਉਹ ਨਹੀਂ ਭੈਣੇ, ਤੂੰ ਕੀ ਸੋਚਦੀ ਆ, ਦੱਸ? ਚੱਲ ਆ ਜਾ, ਆਪਾਂ ਮੰਮੀ ਕੋਲ ਬੈਠਦੇ ਆਂ।
ਆ ਕੀ ਪਾਰਸਲ ਮੰਗਵਾਇਆ ਲੱਖੀ ਨੇ? ਇਹ ਵੀ ਕੁਛ ਨਾ ਕੁਛ ਮੰਗਾਉਂਦਾ ਹੀ ਰਹਿੰਦਾ। ਲਿਖਿਆ ਕੀ ਹੈ ਉੱਤੇ?
ਭਾਬੀ, ਇੱਥੇ ਹੀ ਬੈਠੀ ਰਹਿਣਾ ਤੂੰ?
ਕੀ ਹੋਇਆ?
ਉੱਠ ਕੇ ਬਾਹਰ ਤੇ ਵੇਖ ਕਿੰਨਾ ਲੜਨ ਡਏ ਆ।
ਕਿਉਂ ਕਿਉਂ ਲੜਦੇ ਪਏ ਨੇ?
ਤੇਰੀ ਕੁੜੀ ਲੜਨ ਡਈ ਆ।
ਕਿਰਨ ਲੜਦੀ ਪਈ?
ਹੋਰ ਕਿਹਨੇ ਲੜਨਾ?
ਨਹੀਂ ਤੇ ਕਿਰਨ ਕੀ ਕਿਸ ਨੂੰ ਕਹਿੰਦੀ ਪਈ?
ਭਾਬੀ, ਹਜੇ ਵੀ ਉਹਨੂੰ ਕੋਈ ਸਮਝਾ ਲਾ।
ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਸਾਰਿਆਂ ਨੂੰ ਮੇਰੇ ਤੋਂ ਪ੍ਰੋਬਲਮ ਹੈਗੀ ਆ। ਮੈਂ ਜਿਸ ਤਰ੍ਹਾਂ ਬੈਗ ਲੈ ਕੇ ਆਈ ਆ ਨਾ, ਮੈਂ ਉਤਨਾ ਹੀ ਚਲ ਜੰਨੀ ਆ।
ਕੀ ਹੋਇਆ ਕੀ ਹੈ?
ਤੂੰ ਚੁੱਪ ਕਰ। ਸਹੁਰੇ ਜਾਣਾ ਨਾ ਆਪਣੇ, ਚੱਲ ਜਾ, ਨਿਕਲ ਨਿਕਲ।
ਹਾਂਜੀ।
ਇਹ ਤੇਰੀ ਮਾਂ ਦਾ ਘਰ ਨਹੀਂ, ਇਹ ਓਨਾ ਘਰ ਮੇਰਾ ਵੀ ਆ।
ਨਹੀਂ।
ਤੈਨੂੰ ਮੈਂ ਦੱਸਾਂ, ਤੂੰ ਜਦੋਂ ਦੀ ਆਈ ਆ ਬੋਲੀ ਜਾਂਦੀ ਬੋਲੀ ਜਾਂਦੀ ਆ।
ਸਹੁਰੇ ਰਹਿੰਦੀ ਆ, ਉੱਥੇ ਵੀ ਤੇਰਾ ਪੰਗਾ, ਜੇ ਪੇਕੇ ਆਨੀ ਆ, ਪੇਕੇ ਵੀ ਤੇਰਾ ਪੰਗਾ। ਉਹ ਮੇਰੇ ਹਿਸਾਬ ਨਾਲ ਤੈਨੂੰ ਕੱਢ ਕੇ ਖੁਸ਼ ਹੁੰਦੇ ਹੋਣੇ ਆ ਕਿ ਸ਼ੁਕਰ ਜਾਵੇ, ਤੇ ਇੱਧਰ ਆਨੀ ਨਾ, ਇੱਧਰ ਵੀ ਤੇਰੀ ਭਰਜਾਈ ਉਹੋ ਹੀ ਕਹਿੰਦੀ ਹੋਣੀ ਆ ਵੀ ਸ਼ੁਕਰ ਆ ਗਈ ਐ।
ਮੈਂ ਕੀ ਕਰਦੀ ਆ? ਮੈਂ ਤੇ
ਤੂੰ ਤੂੰ ਤਾਂ ਕੁਝ ਕਰਦੀ ਨਹੀਂ। ਮੇਰੀ ਗੱਲ ਸੁਣ, ਕਿਹੜਾ ਬੰਦਾ ਜਿਹੜਾ ਆਪਣੀ ਜਨਾਨੀ ਨੂੰ ਕਹਿੰਦਾ ਜਾਂ ਮਹੀਨਾ ਮਹੀਨਾ ਪੇਕੇ ਲਾ ਆ ਜਾਂ ਪੰਦਰਾਂ ਪੰਦਰਾਂ ਦਿਨ ਲਾ ਆ, ਕਿਉਂਕਿ ਉਹਨਾਂ ਨੂੰ ਵੀ ਸ਼ਾਂਤੀ ਮਿਲਦੀ ਹੋਊਗੀ ਤੈਨੂੰ ਭੇਜ ਕੇ। ਤੇ ਜਦੋਂ ਇੱਥੇ ਪਤਾ ਲੱਗਦਾ ਨਾ ਕਿ ਤੂੰ ਆਣ ਡਈ ਆ, ਤੇ ਪਹਿਲਾਂ ਹੀ ਤੇਰੀ ਭਰਜਾਈ ਸੋਚਾਂ 'ਚ ਪੈ ਜਾਂਦੀ ਆ ਕਿ ਆਣ ਡਈ ਆ, ਇਹਨੇ ਫੇਰ ਸਾਡੀ ਲੜਾਈ ਕਰਵਾਣੀ ਆ ਕੇ। ਉਸ ਤਰ੍ਹਾਂ ਕਦੀ ਨਹੀਂ ਇਹਨਾਂ ਦੀ ਲੜਾਈ ਹੋਈ, ਕਦੀ ਵੀ ਨਹੀਂ ਇਹਨਾਂ ਦੀ ਦੋਵਾਂ ਜੀਆਂ ਦੀ ਆਪਸ 'ਚ ਲੜਾਈ ਹੋਈ। ਜਦੋਂ ਤੂੰ ਆਨੀ ਨਾ, ਉਦੋਂ ਹੀ ਲੜਾਈ ਹੁੰਦੀ ਆ। ਭਾਬੀ ਤੂੰ ਦੱਸ, ਤੂੰ ਕਦੀ ਸੀਮਾ ਨੂੰ ਵੱਧ ਘੱਟ ਕਦੀ ਬੋਲੀ ਆ?
ਕੀ ਹੋਇਆ? ਮੈਂ ਕਿਉਂ ਬੋਲਾਂਗੀ ਉਹਨੂੰ ਵਿਚਾਰੀ ਨੂੰ?
ਤੇ ਫੇਰ ਜਦੋਂ ਆਂਦੀ ਉਦੋਂ ਹੀ ਕਿਉਂ, ਉਦੋਂ ਹੀ ਕਿਉਂ, ਉਦੋਂ ਹੀ ਕਿਉਂ ਲੱਕੀ ਬੋਲਦਾ?
ਕਿਰਨ, ਕੀ ਹੋਇਆ ਹੁਣ?
ਮੈਂ ਤੇ ਕੁਛ ਵੀ ਨਹੀਂ ਕਿਹਾ।
ਭਾਬੀ ਬੱਸ ਕਰ ਜਾ, ਤੇਰੀ ਐਸੇ ਗੱਲ ਨੇ ਇਹਨੂੰ ਵਿਗਾੜ ਦਿੱਤਾ। ਕੀ ਹੋਇਆ ਤੈਨੂੰ? ਹਜੇ ਨਿਆਣੀ ਆ, ਹਜੇ ਨਿਆਣੀ ਆ, ਨਿਆਣੇ ਵਾਲੀ ਹੋ ਗਈ ਆ ਤੇ ਹਜੇ ਵੀ ਇਹ ਨਿਆਣੀ ਆ। ਭਾਬੀ ਜੇ ਨਿਆਣੀ ਆ ਨਾ, ਫਿਰ ਇਹਦਾ ਵਿਆਹ ਨਹੀਂ ਸੀ ਕਰਨਾ, ਸਾਰੀ ਉਮਰ ਇਹਨੂੰ ਘਰੇ ਹੀ ਬਾਣਾ ਸੀ। ਥੋੜਾ ਜਿਹਾ ਨਾ ਇਹਦੀ ਜ਼ਬਾਨ ਤੇ ਕੰਟਰੋਲ ਕਰ, ਨਹੀਂ ਤਾਂ ਇਹ ਨਾ ਹੋਵੇ ਕਿਸੇ ਦਿਨ ਤੇਰਾ ਘਰ ਉੱਜੜ ਜਾਵੇ। ਉੱਜੜਨ ਤੋਂ ਮਤਲਬ ਆ ਕਿ ਤੇਰੀ ਨੂੰਹ ਇਹਦੇ ਦੁੱਖੋਂ ਛੱਡ ਕੇ ਚਲੀ ਜਾਵੇ, ਫੇਰ ਨਾ ਕਮੀ।
ਨਹੀਂ ਨਹੀਂ, ਏਦਾਂ ਨਹੀਂ ਹੋਣਾ ਚਾਹੀਦਾ। ਕਿਰਨ ਪੁੱਤਰ, ਕਿਰਨ ਹੁਣ ਸਮਝਦਾਰ ਬਣ, ਹੁਣ ਤੂੰ ਬਾਲ ਬੱਚੇਦਾਰ ਹੈ। ਕਿਰਨ, ਭੂਆ ਬਿਲਕੁਲ ਸਹੀ ਕਹਿੰਦੀ ਪਈ ਤੇਰੀ। ਭੂਆ ਕੋਈ ਤੇਰੀ ਦੋਖੀ ਹੈ? ਤੈਨੂੰ ਮਾੜੀ ਅਕਲ ਦਿੰਦੀ ਪਈ। ਪੁੱਤ ਕਿਰਨ, ਸਮਝਿਆ ਕਰ ਗੱਲ ਨੂੰ।
ਵੇਖ ਪੁੱਤਰ, ਮੇਰੀ ਗੱਲ ਤਾਂ ਬੁਰਾ ਨਾ ਮਨਾਵੇਂ, ਠੀਕ ਆ, ਪੇਕਿਆਂ ਘਰ ਧੀਆਂ ਦੀ ਹਕੂਮਤ ਹੁੰਦੀ ਆ, ਲੇਕਿਨ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ, ਸਹੁਰਿਆਂ ਵਾਲੀਆਂ ਹੋ ਜਾਂਦੀਆਂ, ਹਰ ਗੱਲ ਸੋਚ ਕੇ ਸਮਝ ਕੇ ਬੋਲਣੀ ਹੁੰਦੀ ਆ। ਤੇ ਜਦੋਂ ਉਹਨਾਂ ਦੇ ਭਰਾ ਵਿਆਹੇ ਜਾਣ ਤੇ ਭਰਜਾਈਆਂ ਦੇ ਸਾਹਮਣੇ ਹਰ ਗੱਲ ਤੋਲ ਮੁੱਲ ਕੇ ਬੋਲਣੀ ਚਾਹੀਦੀ ਆ। ਵੇਖ ਪੁੱਤ, ਤੇਰੀ ਨਨਾਣ ਆ ਕੇ ਤੇਰੇ ਘਰ ਆ ਕੇ ਇੰਨਾ ਰੋਹਬ ਪਾਵੇ ਤੇ ਤੂੰ ਝੱਲੇਂਗੀ? ਮੈਨੂੰ ਦੇ ਜਵਾਬ।
ਨਹੀਂ ਭੂਆ ਜੀ, ਮੈਂ ਕਿਉਂ ਝੱਲਾਂਗੀ ਇੰਨਾ ਰੋਹਬ ਕਿਸੇ ਦਾ?
ਤੇ ਤੂੰ ਇਹੋ ਹੀ ਕਹੇਂਗੀ ਨਾ, ਇਹ ਆਪਣੇ ਘਰ ਹੀ ਰਵੇ, ਇੱਥੇ ਕੀ ਕਰਨ ਆਂਦੀ। ਐਸੇ ਤਰ੍ਹਾਂ ਇਹ ਨਾ ਹੋਵੇ ਇੱਕ ਦਿਨ ਤੇਰੀ ਭਰਜਾਈ ਇਹੋ ਲਫ਼ਜ਼ ਤੇਰੇ ਵਾਸਤੇ ਕਵੇ। ਜਦੋਂ ਇਹ ਕਹੇਗੀ ਨਾ, ਫਿਰ ਤੇਰੀ ਮਾਂ ਵੀ ਨਹੀਂ ਬੋਲੂਗੀ ਤੇ ਤੇਰਾ ਭਰਾ ਵੀ ਨਹੀਂ ਬੋਲੇਗਾ, ਉਹਨੂੰ ਉਹੋ ਹੀ ਕਰਨਾ ਪੈਣਾ ਜੋ ਉਹਦੀ ਜਨਾਨੀ ਕਹੇਗੀ। ਇਹ ਤੇਰੇ ਹੱਥ ਵੱਸ ਆ ਕਿ ਤੂੰ ਪੇਕਿਆ ਘਰ ਆਪਣੀ ਇੱਜ਼ਤ ਕਰਵਾਣੀ ਆ ਕਿ ਨਹੀਂ ਕਰਵਾਣੀ। ਪੇਕਿਆਂ ਦੇ ਨਾਲ ਨਾਲ ਆਪਣੇ ਸਹੁਰਿਆਂ ਦੇ ਘਰ ਵੀ ਇੱਜ਼ਤ ਕਰਵਾ ਆਪਣੀ, ਜਿਸ ਤਰ੍ਹਾਂ ਤੂੰ ਸਾਰਿਆਂ ਨੂੰ ਬੋਲਦੀ ਆ। ਥੋੜਾ ਜਿਹਾ ਨਾ ਸੋਚਿਆ ਸਮਝਿਆ ਕਰ। ਇਹ ਨਹੀਂ ਹੁੰਦਾ ਕਿ ਜੋ ਕਹਿਤਾ ਕਹਿਤਾ, ਮੇਰੇ ਮੂੰਹੋਂ ਆਪਣੇ ਆਪ ਹੀ ਨਿਕਲ ਆਂਦਾ। ਸਾਡੇ ਮੂੰਹੋਂ ਵੀ ਆਪਣੇ ਆਪ ਬੜਾ ਕੁਝ ਨਿਕਲਦਾ, ਲੇਕਿਨ ਗੱਲ ਕਰਨ ਤੋਂ ਪਹਿਲਾਂ ਸੋਚੀਦਾ ਹੁੰਦਾ ਕਿ ਇਹ ਗੱਲ ਮੈਂ ਕਿਹਨੂੰ ਤੇ ਕਿਉਂ ਕਹਿਣ ਡਈ ਆ। ਅੱਗੋਂ ਤੇਰੀ ਮਰਜ਼ੀ, ਆਪਣੇ ਆਪ ਨੂੰ ਤੂੰ ਬੜੀ ਸਿਆਣੀ ਸਮਝਦੀ ਆ। ਇਸ ਤਰ੍ਹਾਂ ਕਿਰਨ ਬੜੇ ਰਿਸ਼ਤੇ ਵਿਗੜ ਜਾਂਦੇ ਆ। ਜੇ ਇੱਕ ਵਾਰੀ ਰਿਸ਼ਤਾ ਖਰਾਬ ਹੋ ਜਾਵੇ ਨਾ, ਉਹ ਦੁਬਾਰਾ ਨਹੀਂ ਬਣਦਾ। ਇਹ ਤੇਰੀ ਮਰਜ਼ੀ ਆ ਕਿ ਤੂੰ ਡਰ ਦੇ ਨਾਲ ਪਿਆਰ ਪਾਣਾ ਸਾਰਿਆਂ ਨਾਲ ਕਿ ਦਿਲੋਂ ਪਾਣਾ ਈ।
ਨਹੀਂ ਨਹੀਂ ਭੂਆ ਜੀ, ਮੈਨੂੰ ਲੱਗਦਾ ਮੈਂ ਭਾਬੀ ਨੂੰ ਜ਼ਿਆਦਾ ਹੀ ਬੋਲਦੀ ਹਾਂ। ਜੇ ਭਾਬੀ ਮੈਨੂੰ ਅੱਗੋਂ ਇਸ ਤਰ੍ਹਾਂ ਬੋਲਣ ਲੱਗ ਪੈਣ ਤੇ ਫੇਰ ਮੇਰੀ ਤੇ ਆਪਣੇ ਪੇਕਿਆਂ ਦੇ ਘਰੇ ਇੱਜ਼ਤ ਹੀ ਨਹੀਂ ਰਹਿ ਜਾਣੀ ਕੋਈ।
ਹਾਂ।
ਪੇਕਿਆਂ ਦੇ ਨਾਲ ਨਾਲ ਪੁੱਤ ਸਹੁਰੇ ਵੀ ਇਹੋ ਹਾਲ ਹੋਣਾ ਈ। ਅੱਗੋਂ ਤੇਰੀ ਮਰਜ਼ੀ।
ਹਾਏ ਹਾਏ, ਸਿਆਣੀ ਭੂਆ ਦੀ ਸਿਆਣੀ ਭਤੀਜੀ ਹੈ, ਸਮਝ ਗਈ ਹੁਣ।
ਹਾਂਜੀ ਭੂਆ ਜੀ।
ਲੈ ਵੇਖਿਆ।
ਸੀਮਾ, ਸੀਮਾ ਇੱਧਰ ਆ।
ਹਾਂਜੀ ਭੂਆ ਜੀ।
ਚੱਲ ਹੁਣ ਲਾ ਭਾਬੀ ਨੂੰ ਗੱਲ।
ਚਲੋ ਭਾਬੀ ਜੀ, ਮੇਰੀ ਗੱਲ ਸੁਣੋ, ਤੁਸੀਂ ਨਾ ਮੈਨੂੰ ਆਪਣੀ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ। ਮੈਨੂੰ ਪਤਾ ਮੈਂ ਜ਼ਿਆਦਾ ਹੀ ਬੋਲ ਜਾਂਦੀ ਕਦੀ ਕਦੀ।
ਨਹੀਂ ਨਹੀਂ ਕਿਰਨ, ਮੈਂ ਤੈਨੂੰ ਕੌਣ ਹੁੰਦੀ ਹੈ ਮਾਫ ਕਰਨ ਵਾਲੀ? ਤੂੰ ਤੇ ਮੇਰੀ ਸ਼ੁਰੂ ਤੋਂ ਹੀ ਛੋਟੀ ਭੈਣ ਆ ਤੇ ਭੈਣ ਹੀ ਰਹੇਂਗੀ।
ਜੇ ਤੇਰੀ ਛੋਟੀ ਭੈਣ ਆ ਤੇ ਫਿਰ ਵੱਡੀ ਭੈਣ ਬਣ ਕੇ ਵਿਖਾਣਾ ਸੀ ਨਾ।